Welcome to my channel Mann vlogs ਦੇ ਵਿੱਚ ਤੁਹਾਡਾ ਸਵਾਗਤ ਹੈ। I hope ਤੁਸੀਂ ਵੀ ਠੀਕ ਹੋ, ਅਸੀਂ ਵੀ ਠੀਕ। ਹਾਂਜੀ, ਹੁਣ ਟਾਈਮ ਹੋ ਚੁੱਕਿਆ ਪੱਠੇ ਵੱਢਣ ਦਾ। ਇਹਦਾ ਟਾਈਮ ਹੈਗਾ ਸਾਡਾ ਸ਼ਾਮ ਦਾ ਪੱਠੇ ਵੱਢਣ ਦਾ। ਤੇ ਦੇਖ ਸਕਦੇ ਹੋ ਅੱਜ ਸੈਕੰਡ ਡੇ ਹੈਗਾ ਤੇ ਪੱਠੇ ਅੱਜ ਉੱਧਰੋਂ ਵੱਢੇ। ਤੇ Welcome to my channel Mann vlogs ਦੇ ਵਿੱਚ ਤੁਹਾਡਾ ਸਵਾਗਤ ਹੈ। I hope ਤੁਸੀਂ ਵੀ ਠੀਕ ਹੋ, ਅਸੀਂ ਵੀ ਠੀਕ ਹਾਂ। ਤੇ ਅੱਜ ਹੈਗਾ ਦਿਨ ਬੁੱਧਵਾਰ, ਟਾਈਮ ਹੋ ਚੁੱਕਿਆ ਹੈਗਾ ਸਵੇਰ ਦੇ ਵੱਜ ਚੁੱਕੇ ਹੈਗੇ ਸਾਢੇ ਸੱਤ ਤੇ ਅਸੀਂ ਕਰ ਰਹੇ ਵਲੌਗ ਦੀ ਸਟਾਰਟਿੰਗ। ਤੇ ਹੁਣ ਦੇਖੋ ਸਾਡੇ ਜਿਹੜੇ ਪੱਠੇ ਨੇ ਹੁਣ ਖਾਣ ਲੱਗ ਗਈਆਂ ਇਹ ਨਿੰਮ। ਪਹਿਲਾਂ ਖਾਂਦੀਆਂ ਨਹੀਂ ਸੀ, ਦੁੱਧ ਵੀ ਪਿਲਾਤਾ ਤੇ ਨਿੰਮ ਵੀ ਖਾਣ ਲੱਗ ਗਈਆਂ। ਹੁਣ ਇਹ ਰੱਜ ਲਿਆ ਕਰਨਗੇ, ਕਿਉਂਕਿ ਨਹੀਂ ਫਿਰ ਸਾਰੀ ਦਿਹਾੜੀ ਰਿੰਗੀ ਜਾਂਦੇ ਹੁੰਦੇ ਸੀ ਦੁੱਧ ਤੇ ਸਬਰ ਨਹੀਂ ਰਹਿੰਦਾ ਹੁੰਦਾ ਸੀ। ਤੇ ਇੱਧਰ ਖੜੀਆਂ ਨੇ ਸਾਡੀਆਂ ਕੱਟੀਆਂ। ਅਸੀਂ ਕਾਫੀ ਟਾਈਮ ਤੋਂ ਬਲੌਗ ਨਹੀਂ ਪਾਇਆ ਤੇ ਹੁਣ ਅਸੀਂ ਬਲੌਗ ਪਾ ਰਹੇ ਹਾਂ, ਅੱਜ ਬਣਾਵਾਂਗੇ ਤੇ ਸਾਰਾ ਤੁਹਾਨੂੰ ਦਿਖਾਵਾਂਗੇ ਰੂਟੀਨ। ਤੇ ਇੱਧਰ ਮਾਨ ਸਾਹਿਬ ਕਰਦਾ ਗੋਹਾ ਕੂੜਾ ਇਕੱਠਾ, ਸਾਰਾ ਪਾਣੀ ਪਿਲਾਉਣਾ ਪਸ਼ੂਆਂ ਨੂੰ ਆਪਾਂ ਨੇ, ਠੀਕ ਹੈ ਜੀ। ਤੇ ਉਧਰ ਆਪਣੇ ਖੜੇ ਅੰਦਰ ਮੱਝਾਂ ਤੇ ਇਹਨਾਂ ਨੂੰ ਜਿਹੜੀ ਡੇਕ ਆ ਖਵਾਈ ਜਾ ਰਹੀ ਹੈ। ਹੁਣ ਤਾਂ ਵਧੀਆ ਖਾਣ ਲੱਗ ਗਈਆਂ, ਪਹਿਲਾਂ ਨਹੀਂ ਸੀ ਖਾਂਦੇ ਹੁੰਦੇ। ਰਾਣੋ ਵੀ ਖਾਈ ਜਾਂਦੀ ਵੀ, ਰਾਣੋ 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 ਵੀ ਖਾਈ ਜਾਂਦੀ ਹੈਗੀ। ਉਹ ਚੁਟਕੀ ਖਾਈ ਜਾਂਦੀ ਫੀਡ। ਤੇ ਇੱਧਰ ਹੋਰ ਗੋਹਾ ਕੂੜਾ ਇਕੱਠਾ ਤੇ ਫੇਰ ਕਰਦੇ ਆਪਾਂ ਕੰਮ ਦੀ ਸਟਾਰਟਿੰਗ। ਦੁੱਧ ਵੀ ਪਾਇਆ ਹੈ ਜਾ ਕੇ ਸਵੇਰੇ ਤੇ ਇਹਨਾਂ ਨੂੰ ਹੁਣ ਪਾਉਣਾ ਪਲਾਨ ਪਾਣੀ। ਤੇ ਚਲੋ ਆਪਾਂ ਆਪਣਾ ਕੰਮ ਕਰਦੇ ਹਾਂ ਸਟਾਰਟ। ਦੇਖੀਏ ਲੀਝ ਨਾਲ ਲੱਗੇ ਪਏ ਆ, ਰੀਝ ਨਾਲ ਲੱਗੀਆਂ ਪਈਆਂ ਨੇ, ਪਹਿਲਾਂ ਵੀ ਸਿਖਾਉਂਦੀਆਂ ਹੁੰਦੀਆਂ ਇਹ। ਇਹ ਮੈਡਮੋ ਕਿੱਦਾਂ ਕਿੱਦਾਂ ਸਾਰੀਆਂ? ਹੈਲੋ। ਹਾਂਜੀ, ਹੁਣ ਟਾਈਮ ਹੋ ਚੁੱਕਿਆ ਪੱਠੇ ਵੱਢਣ ਦਾ। ਇਹਦਾ ਟਾਈਮ ਹੈਗਾ ਸਾਡਾ ਸ਼ਾਮ ਦਾ ਪੱਠੇ ਵੱਢਣ ਦਾ। ਤੇ ਇਹਨਾਂ ਨੂੰ ਛੱਡਿਆ ਸੀ ਖੁੱਲੀਆਂ, ਪਹਿਲੇ ਦਿਨ ਵਾਢਾ ਲਾਇਆ ਪੱਠਿਆਂ ਨੂੰ। ਤੇ ਆਹ ਦੇਖ ਲੈ ਇੱਥੇ ਇਹਨਾਂ ਨੂੰ ਛੱਡਿਆ ਖੁੱਲਿਆ। ਵੈਰੀ ਗੁੱਡ, ਦਾਤੀ ਮਰਵਾਲੀ ਨਾ, ਵੈਰੀ ਗੁੱਡ। ਹੂੰ, ਸ਼ੁਰੂਆਤ ਚੰਗੇ ਕੰਮ ਤੋਂ ਕਰੀ ਹੈ ਨਾ। ਤੇ ਆਹ ਦੇਖ ਸਕਦੇ ਇਹਨਾਂ ਨੂੰ ਛੱਡਿਆ ਖੁੱਲਿਆ ਵੀ ਇੰਜੋਏ ਕਰ ਲੈਣਗੇ ਮਾੜਾ ਮੋਟਾ। ਅੰਦਰ ਵੜਨ ਨੂੰ ਹੋ ਜਾਂਦਾ, ਅੰਦਰ ਕੀ ਰੱਖਿਆ ਹੈਗਾ ਮੇਲੋ ਕੇਲੋ ਹੈ, ਅੰਦਰ ਕੀ ਰੱਖਿਆ ਪੁੱਤ? ਚਲੋ ਖੇਡੋ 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 ਖੇਡੋ। ਸਬਜ਼ੀ ਫੁੱਲ ਲੱਗਦੀ, ਇੱਧਰ ਚਿੱਬੜ ਲੱਗੇ ਪਏ ਹੈਗੇ। ਤੇ ਇੱਧਰ ਇਹ ਚ ਦੇਖ ਕੰਨ ਨਹੀਂ ਫੜੀ ਦੇ ਹੁੰਦੇ। ਹਲਕੇ ਵੱਡੇ ਨੇ ਮਿਰਚਾਂ ਨੇ, ਕੁਛ ਤਾਂ ਲਾਲ ਮਿਰਚਾਂ ਆਪਾਂ ਨੇ ਤੋੜ ਲਈਆਂ ਸੀਗੀਆਂ, ਕੁਛ ਮਿਰਚਾਂ ਹਜੇ ਹੁਣ ਹੋਰ ਜੇ ਲਾਲ ਹੋਣਗੇ ਫੇਰ ਤੋੜਾਂਗੇ। ਤੇ ਇੱਧਰ ਕਰੇਲੇ ਸੁਬਾਹ ਤੋੜੇ ਸੀ, ਨਾਲੇ ਕੱਦੂ ਤੋੜੇ ਸੀ ਆਪਾਂ ਨੇ। ਬਸ ਹੁਣ ਟਿੰਡੋ ਰਹਿੰਦੀ ਹੈਗੀ, ਲੱਗੇ ਹੋਏ ਕੁਛ ਕੱਦੂ ਆਪਣੇ ਹੋਰ ਵੀ। ਤੇ ਇੱਥੇ ਲੱਗਿਆ ਹੋਇਆ ਆਪਣੇ ਨੇਮ ਸੰਤਰੇ, ਪਤਾ ਨਹੀਂ ਕਿੰਨੂ ਆ, ਪਤਾ ਨਹੀਂ ਸੰਤਰੇ ਆ, ਹਟਾ ਦੇਖ ਸਕਦੇ ਕਿੱਡੇ ਕਿੱਡੇ ਲੱਗਣ ਲੱਗ ਗਏ।
ਸਬਜ਼ੀ ਤਾਂ ਕੋਈ ਵੀ ਆ ਵਧੀਆ ਹੀ ਹੁੰਦੀ ਆ, ਕਹਿੰਦੇ ਹੁੰਦੇ ਕੋਈ ਫਲ ਵੀ ਲਾਉਣਾ ਚਾਹੀਦਾ, ਦਰਖਤ ਲਾਉਣੇ ਚਾਹੀਦੇ ਵੱਧ ਤੋਂ ਵੱਧ। ਤੇ ਦੇਖ ਸਕਦੇ ਕਿ ਗਰਮੀ ਵੀ ਬਹੁਤ ਜ਼ਿਆਦਾ, ਗਰਮੈਸ਼ ਹੋਈ ਪਈ। ਦੇਖ, ਫੁੱਲ ਇੰਜੋਏ ਕਰਦੇ ਆ, ਫੁੱਲ ਫੁੱਲ ਮਸਤੀ। ਹੁਣ ਇਹ ਅੰਦਰ ਵੜਨਗੇ।
ਕਰ ਲਿਆ ਇੱਥੋਂ ਦੀ ਬਾਤ ਥੋੜੀ ਥੋੜੀ ਮੈਨੂੰ ਨਾ ਇਹਨੂੰ ਨਾ ਜਾਣ ਦੇ।
ਹਾਂ, ਜਾਣਗੇ ਅੰਦਰ, ਜਾਣਗੇ ਜਾਣਗੇ। ਬਸ ਬਾਹਰ ਝੰਬ ਤੋਂ ਬਾਹਰ ਬਾਹਰ ਬਾਹਰ। ਇੱਧਰ ਆ ਜਾ, ਇੱਧਰ ਇੱਧਰ ਮੇਲੋ ਗੇਲੋ। ਹੂੰ ਛੇਤੀ ਕਾਹਲੀ ਅੰਦਰ ਜਾਣ ਦੀ ਹੋ ਜਾਂਦੀ। ਦੇਖ, ਇੱਕ ਦੂਜੇ ਤੋਂ ਛਾਲ ਮਾਰਦੇ ਨੇ। ਨੱਚ ਲਓ, ਡਾਂਸ ਕਰ ਲਓ ਜੇ, ਫੁੱਲ ਮਸਤੀ। ਹੂੰ
ਮਿੱਟੀ ਦਾ ਜੋਰ ਰੱਖ ਰੱਖਿਆ
ਹੂੰ
ਤੇ ਜਾਨ।
ਦੇਖ ਸਕਦੇ ਹੋ, ਅੱਜ ਸੈਕੰਡ ਡੇ ਹੈਗਾ ਤੇ ਪੱਠੇ ਅੱਜ ਉੱਧਰੋਂ ਵੱਢੇ ਤੇ ਖੇਡੀ ਜਾਂਦੇ ਹੈਗੇ।
ਐ ਫਿਰਦੇ ਰਹਿਣ ਦੇ, ਇੱਧਰ ਉੱਧਰ ਨਾ ਜਾ, ਇੱਧਰ ਹੀ ਖੜ ਜਾ ਕਰਨਾ, ਇੱਧਰ ਹੀ ਖੜ ਜਾ।
ਦੇਖ ਸਕਦੇ, ਹੌਲੀ ਕਿਤੇ ਮਲਾ ਦਾਤੀ ਨਾ ਵੱਜੇ।
ਦਾਤੀ ਨਾ ਮਾਰੀ ਜਾਏ ਡੰਡਾ ਯਾਰ।
ਹਾਂ ਹਾਂ ਹੂੰ
ਓਏ ਪੱਠੇ ਖਾਂਦੇ ਆ।
ਮਾਂ ਦੇ ਥੱਲੇ ਗਏ,
ਫੜ ਕੇ ਲੈ ਜਾ ਤੂੰ।
ਆਏ ਪੱਠੇ
ਲੱਗੀ ਪਈ ਆ,
ਕਰ ਲੈ ਲੈ।
ਪੱਠੇ ਖਾਣ ਲੱਗ ਗਏ ਮਾਂ।
ਬਾਹਰ ਨਹੀਂ ਲੈਣਾ
ਇੱਧਰ ਲਿਆ, ਇੱਧਰ ਇਹਨਾਂ ਨੂੰ, ਇੱਧਰ ਲਿਆਓ,
ਗਾਇਸ ਮੇਰੇ ਇੱਧਰ ਐ ਜੀ ਭਰਾ ਜੀ।
ਲਿਆਓ ਲਿਆਓ ਇੱਧਰ ਇਹਨਾਂ ਨੂੰ।
ਆਓ ਭੈਣੋ ਭੈਣ
ਫੁੱਲ ਮਸਤੀ, ਫੁੱਲ ਮਸਤੀ, ਹੌਲੀ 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 ਹੌਲੀ। ਮਸਤੀ ਕਰਦੇ ਆ ਫੁੱਲ। ਹੂੰ ਦੇਖ ਦੇਖ ਦੇਖ, ਮਗਰ ਮੂਹਰੇ ਲੱਗੇ ਪਏ ਆ।
ਇੱਥੇ ਹੀ ਫਿਰਦੇ ਰਹੋਗਾ, ਇੱਥੇ ਹੀ ਕਰਨੇ। ਤੂੰ ਇੱਧਰ ਖੜ ਜਾ, ਆ ਕਰਨੇ ਵਿੱਚ ਲੱਗੇ ਉਹਦੇ ਨਾਲ ਇੱਧਰ ਨਾ ਜਾਣਾ, ਉੱਧਰ ਆਣਾ ਨਹੀਂ, ਇੱਧਰ ਨਾ ਜਾ।
ਕਰਨੇ ਕਰਨੇ।
ਹਾਂਜੀ, ਇਹਨਾਂ ਨੇ ਤਾਂ ਕਰਨੀ ਆ ਦੀ ਫੁੱਲ ਮਸਤੀ। ਜੇ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।